ਆਹ ਦੇਖੋ ਸਾਹਮਣੇ ਉਹ ਸ਼ਿਵਨੂਰ ਵੀ ਆ ਗਿਆ ਮੇਰਾ।
पापा मेरी जान हरदम रखना, अब हाथ ये सर पर तुम।
ਸ਼ਿਵਨੂਰ, ਦਾਦੂ ਪਾਪਾ ਨੂੰ ਲੈਣ ਆਇਆ। ਦਾਦੂ ਪਾਪਾ ਆਉਣਗੇ, ਫਿਰ ਕੀ ਕਰੇਗਾ? ਹੈਂ, ਜਾਜੂ ਪਾਪਾ ਨੂੰ ਮਿਲ ਕੇ ਕੀ ਕਰੇਗਾ? ਕਿਆ ਮੈਂ ਕੀ ਕਰੂੰਗਾ? ਜਾਜੂ ਪਾਪਾ ਕਰਨਗੇ ਮੈਨੂੰ ਬਾਲੀਆਂ ਬਾਰੀਆਂ ਕਰਨਗੇ।
ਅੱਜ ਦਾ ਦਿਨ ਮੇਰੇ ਲਈ ਸਭ ਤੋਂ ਖਾਸ ਹੈ ਕਿਉਂਕਿ ਮੇਰੇ ਮੰਮੀ ਪਾਪਾ ਅਮਰੀਕਾ ਆ ਰਹੇ ਆ। ਬਹੁਤ ਟਾਈਮ ਬਾਅਦ ਮਿਲਣ ਲੱਗੇ ਆ, ਇਸ ਕਰਕੇ ਦਿਲ ਵਿੱਚ ਇੱਕ ਅਲੱਗ ਹੀ ਖੁਸ਼ੀ ਆ। ਪਿਛਲੇ ਕਾਫੀ ਲੰਬੇ ਸਮੇਂ ਤੋਂ ਬਸ ਫੋਨ ਤੇ ਹੀ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਆ ਰਹੇ ਸੀ, ਕਿਉਂਕਿ ਆਪਦੇ ਘਰ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਜਦੋਂ ਹੋਈਏ ਤਾਂ ਬਸ ਇਹੀ ਜ਼ਰੀਆ ਰਹਿ ਜਾਂਦਾ ਹੈ।
ਪਾਪਾ ਮੰਮੀ ਵਾਹਿਨੂਰ ਲੈਂਡ ਹੋ ਗਏ ਤੇ ਹੁਣ ਡਾਇਰੈਕਟ ਮੈਂ ਸਿੱਧਾ ਅੰਦਰ ਲੈਣ ਚੱਲਿਆ। ਤੇ ਮੈਂ ਪੁੱਛਿਆ, ਕਹਿੰਦੇ ਹਜੇ ਪਲੇਨ ਤੋਂ ਨੀਚੇ ਆਏ ਆ ਤੇ ਬੈਗ ਵਗੈਰਾ ਲੈਣੇ ਆ। ਬਹੁਤ ਕਾਹਲੀ ਕਾਹਲੀ ਚ ਅੱਜ ਮੈਂ ਗੱਡੀ ਬਹੁਤ ਖਿੱਚੀ, ਮੈਨੂੰ ਐ ਸੀ ਜੇ ਲੇਟ ਹੋ ਗਏ ਨਾ ਤਾਂ ਪੰਗਾ ਪੈ ਜਾਊਗਾ। ਤੇ ਬਹੁਤ ਐਕਸਾਈਟਡ ਆ ਮੈਂ, ਪਿਛਲੀ ਵਾਰ ਨਾਲੋਂ ਜ਼ਿਆਦਾ ਇਸ ਵਾਰੀ ਐਕਸਾਈਟਡ ਆ ਮੈਂ ਪਾਪਾ ਤੇ ਮੰਮੀ ਨੂੰ ਤੇ ਵਾਹਿਨੂਰ ਨੂੰ ਮਿਲ ਕੇ, ਕਿਉਂਕਿ ਇਸ ਵਾਰੀ ਵਾਹਿਨੂਰ ਨੇ ਵੀ ਨਾਲ ਆਉਣਾ ਹੈ।
ਇੱਥੇ ਆ ਕੇ ਆਪਦੀ ਇੱਕ ਨਵੀਂ ਜ਼ਿੰਦਗੀ ਬਣਾਈ, ਨਵੇਂ ਸੁਪਨੇ ਸਜਾਏ, ਨਵੀਂ ਜਗ੍ਹਾ ਤੇ ਵੱਖਰੇ ਲੋਕ ਸੀ, ਪਰ ਮੰਮੀ ਪਾਪਾ ਦੀ ਕਮੀ ਹਰ ਖੁਸ਼ੀ ਵਿੱਚ ਮਹਿਸੂਸ ਹੋਈ, ਚਾਹੇ ਉਹ ਛੋਟੀ ਸੀ ਚਾਹੇ ਵੱਡੀ ਸੀ। ਹਰ ਵਾਰੀ ਫੋਨ ਤੇ ਜਦੋਂ ਵੀ ਸੁਣਦਾ ਸੀ, ਕੋਈ ਨਾ ਪੁੱਤ, ਅਸੀਂ ਜਲਦੀ ਆਵਾਂਗੇ, ਦਿਲ 'ਚ ਨਾ ਇੱਕ ਚਾਨਣ ਜਿਹਾ ਹੋ ਜਾਂਦਾ ਸੀ, ਇੱਕ ਰੌਸ਼ਨੀ ਜਿਹੀ ਹੋ ਜਾਂਦੀ ਸੀ। ਪਰ ਅੱਜ ਉਹ ਚਾਨਣ ਅਸਲ 'ਚ ਹੋਣ ਲੱਗਿਆ। ਦਿਲ 'ਚ ਬਹੁਤ ਕੁਝ ਆ ਕਹਿਣ ਲਈ ਤੇ ਲਫ਼ਜ਼ਾਂ 'ਚ ਕਹਿਣਾ ਔਖਾ ਲੱਗ ਰਿਹਾ, ਪਰ ਅੱਜ ਤੁਹਾਨੂੰ ਪਿਆਰ, ਯਾਦਾਂ ਤੇ ਜਜ਼ਬਾਤ ਦਾ ਇੱਕ ਇਮੋਸ਼ਨਲ ਸਫ਼ਰ ਦਿਖਾਊਂਗਾ, ਜਿਹਦਾ ਇੰਤਜ਼ਾਰ ਹਰ ਪੁੱਤ ਨੂੰ ਹੁੰਦਾ ਤੇ ਹਰੇਕ ਮਾਂ-ਪਿਓ ਨੂੰ ਹੁੰਦਾ।
ਆ ਵੇਟ ਕਰਨ ਵਾਲਾ ਕੰਮ ਨਾ ਸਭ ਤੋਂ ਟੈਨਸ਼ਨ ਵਾਲਾ ਵੀ ਹੁੰਦਾ ਹੈ ਤੇ ਕੀ ਕਹਾਂ, ਜਿਵੇਂ ਐਗਜ਼ਾਮ ਦੇ ਵਿੱਚ ਲੇਟ ਨਹੀਂ ਹੋ ਰਹੇ ਹੁੰਦੇ ਆਪਾਂ, ਉਹ ਵਾਲੀ ਫੀਲਿੰਗ ਹੁੰਦੀ ਹੈ।
ਜਿਵੇਂ ਜਿਵੇਂ ਲੋਕਾਂ ਨੂੰ ਬਾਹਰ ਆਉਂਦੇ ਦੇਖ ਰਹੇ ਸੀ, ਉਵੇਂ ਉਵੇਂ ਦਿਲ ਦੀ ਬੇਚੈਨੀ ਵੱਧ ਰਹੀ ਸੀ ਤੇ ਦਿਲ ਘੜੀ ਦੀ ਸੂਈ ਵਾਂਗੂ ਟਿਕ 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 ਕਰ ਰਿਹਾ ਸੀ। ਮੈਨੂੰ ਲੱਗਦਾ ਤੁਸੀਂ ਸਮਝ ਹੀ ਸਕਦੇ ਹੋ, ਜਦੋਂ ਕੋਈ ਆਪਣਾ ਆ ਰਿਹਾ ਹੋਵੇ ਤੇ ਉਡੀਕ ਕਰਨ ਵਾਲਾ ਉਹ ਇੱਕ ਪਲ ਵੀ ਸਦੀਆਂ ਵਾਂਗੂ ਲੱਗਦਾ। ਹਰ ਕਦਮ ਨਾਲ ਮੇਰੇ ਦਿਲ ਦੀ ਧੜਕਣ ਵੱਧ ਰਹੀ ਆ। ਬਸ ਉਹ ਨਜ਼ਰ ਚਾਹੀਦੀ ਆ ਜਿੱਥੇ ਮੰਮੀ ਪਾਪਾ ਖੜ੍ਹ ਕੇ ਮੇਰੇ ਵੱਲ ਆਉਂਦੇ ਹੋਣ। ਅੱਜ ਮੈਂ ਨਾ ਫੇਰ ਇੱਕ ਵਾਰੀ ਆਪਦੇ ਬਚਪਨ 'ਚ ਵਾਪਸ ਚਲਾ ਗਿਆ, ਜਦੋਂ ਮੰਮੀ ਦੀ ਮੁਸਕਾਨ ਤੇ ਪਾਪਾ ਦੀਆਂ ਅੱਖਾਂ 'ਚ ਪਿਆਰ ਵੇਖ ਕੇ ਆਪਦੀ ਹਰੇਕ ਜ਼ਿੱਦ ਪੁਗਾਉਂਦਾ ਹੁੰਦਾ ਸੀ। ਤੁਸੀਂ ਕਦੇ ਇਹ ਨਾ ਸੋਚੋ, ਇਹ ਨਾ ਸਮਝੋ ਕਿ ਤੁਸੀਂ ਇਕੱਲੇ ਹੋ। ਜਦੋਂ ਤੱਕ ਮਾਂ-ਬਾਪ ਦੀ ਦੁਆ ਤੁਹਾਡੇ ਨਾਲ ਹੈ ਨਾ, ਉਹਨਾਂ ਦਾ ਹੱਥ ਤੁਹਾਡੇ ਸਿਰ ਤੇ ਹੈ, ਮਤਲਬ ਸਮਝ ਲਓ ਤੁਹਾਡੇ ਸਿਰ ਤੇ ਰੱਬ ਦੀ ਦਿੱਤੀ ਹੋਈ ਛੱਤ ਹੈ।
ਸ਼ਿਵਨੂਰ, ਜਾਜੂ ਪਾਪਾ ਨੂੰ ਲੈਣ ਆਇਆ? ਦਾਦੂ ਪਾਪਾ ਆਉਣਗੇ, ਫਿਰ ਕੀ ਕਰੇਗਾ? ਹੈਂ, ਜਾਜੂ ਪਾਪਾ ਨੂੰ ਮਿਲ ਕੇ ਕੀ ਕਰੇਗਾ? ਕਿਆ ਮੈਂ ਕੀ ਕਰੂੰਗਾ? ਜਾਜੂ ਪਾਪਾ ਕਰਨਗੇ ਮੈਨੂੰ ਬਾਲੀਆਂ ਬਾਰੀਆਂ ਕਰਨਗੇ।
ਮੰਮੀ ਪਾਪਾ ਨੂੰ ਸਾਹਮਣੇ ਆਉਂਦੇ ਵੇਖ ਕੇ ਨਾ ਲੱਗ ਰਿਹਾ ਸੀ ਜਿਵੇਂ ਘੜੀ ਰੁਕੀ ਆ, ਸਮਾਂ ਰੁਕ ਗਿਆ ਹੈ। ਹਜ਼ਾਰਾਂ ਕਿਲੋਮੀਟਰ ਦੀ ਦੂਰੀ, ਉਹ ਫੋਨ ਕਾਲਾਂ ਦੀ ਜ਼ਿੰਦਗੀ ਤੇ ਹਰ ਫੈਸਟੀਵਲ ਜਿਹੜਾ ਅਸੀਂ ਇੱਥੇ ਇਕੱਲਿਆਂ ਮਨਾਇਆ, ਅੱਜ ਸਭ ਕੁਝ ਇੱਕ ਪਲ 'ਚ ਪੂਰਾ ਹੋ ਗਿਆ। ਅੱਜ ਲੱਗਦਾ ਕਿ ਸਭ ਕੁਝ ਮਿਲ ਗਿਆ। ਪਾਪਾ ਦੀ ਇਹ ਜੱਫੀ ਜਿਹਦੇ ਲਈ ਦਿਲ ਤਰਸ ਗਿਆ ਸੀ, ਅੱਜ ਫਾਈਨਲੀ ਉਹ ਮੈਨੂੰ ਮਿਲ ਗਈ। ਇਹ ਮੁਸਕਾਨ, ਇਹ ਮੰਮੀ ਦੀ ਪਿਆਰ ਭਰੀ ਨਜ਼ਰ, ਇਹਨਾਂ ਲਈ ਹੀ ਤਾਂ ਆਪਾਂ ਸਾਰੇ ਜਿਉਂਦੇ ਹਾਂ। ਇਹੀ ਤਾਂ ਜ਼ਿੰਦਗੀ ਹੈ।
कागज की बनी नाजुक परी अपनी रफ्तार से उड़ती है आसमां में। बादलों के बीच झूमती दिखी, हवा के संग ये पतंग शान से धूप छानती, कटी पतंग।
ਏਅਰਪੋਰਟ ਤੋਂ ਬਾਹਰ ਨਿਕਲ ਕੇ ਜਦੋਂ ਗੱਡੀ ਵੱਲ ਆਏ ਤਾਂ ਸਭ ਕੁਝ ਹੀ ਨਾ ਇੱਕ ਸਪੈਸ਼ਲ ਲੱਗ ਰਿਹਾ ਸੀਗਾ, ਨਵਾਂ ਨਵਾਂ ਲੱਗ ਰਿਹਾ ਸੀ। ਇਹ ਰਾਹ ਬਹੁਤ ਪੁਰਾਣੇ ਸੀ, ਇਹ ਜਗ੍ਹਾ ਇੱਥੇ ਆਉਣਾ ਜਾਣਾ ਪਤਾ ਨਹੀਂ ਕਿੰਨੇ ਸਮੇਂ ਤੋਂ ਮੇਰਾ ਚੱਲ ਰਿਹਾ। ਇਸ ਘਰ ਵਿੱਚ ਰਹਿੰਦਾ ਤਾਂ ਮੈਂ ਪਹਿਲਾਂ ਵੀ ਸੀ, ਪਰ ਅੱਜ ਲੱਗਦਾ ਹੈ ਕਿ ਇਸ ਘਰ 'ਚ ਜਾਨ ਆ ਗਈ, ਕਿਉਂਕਿ ਜਿੱਥੇ ਮਾਂ-ਪਿਓ ਨਾਲ ਰਹਿੰਦੇ ਹੋਣ ਨਾ, ਉਹ ਘਰ ਨਹੀਂ, ਉਹ ਘਰ ਸਵਰਗ ਬਣ ਜਾਂਦਾ। ਵੀਡੀਓ ਦਿਲ ਨਾਲ ਬਣਾਈ ਆ ਤੇ ਇਹ ਨਹੀਂ ਕਹੂੰਗਾ LIKE ਕਰਿਓ ਜਾਂ ਚੈਨਲ SUBSCRIBE ਕਰਿਓ, ਕਿਉਂਕਿ ਕੁਝ ਚੀਜ਼ਾਂ ਵਿਊਜ਼ ਲਈ ਨਹੀਂ ਹੁੰਦੀਆਂ, ਕੁਝ ਚੀਜ਼ਾਂ ਦਿਲ ਲਈ ਹੁੰਦੀਆਂ। ਇੱਕ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਦਾ, ਅੱਜ ਵੀ ਕਹਿੰਦਾ ਕਿ ਸੁਪਨੇ ਦੇਖੋ, ਉਹ ਪੂਰੇ ਹੋ ਜਾਂਦੇ ਆ। Let your dreams fly. ਰੱਬ ਰਾਖਾ।